HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ chetan kashyap ਇੱਕ ਵਾਰ ਮੁੜ ਤੋਂ ਸਟੂਡੀਓ ਰੂਮ ਰਾਹੀਂ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਇਆ। ਸੋ ਗੱਲਬਾਤ ਕਰਾਂਗੇ congress ਪਾਰਟੀ ਦੀ, ਕਿਉਂਕਿ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਦਿੱਲੀ vidhan sabha ਚੋਣ ਨਤੀਜਿਆਂ ਨੂੰ ਲੈ ਕੇ ਜਿੱਥੇ ਆਮ ਆਦਮੀ ਪਾਰਟੀ ਨੂੰ ਆਪਣੀ ਹਾਰ ਅਜੇ ਤੱਕ ਰਾਸ ਨਹੀਂ ਆ ਰਹੀ ਹੈ, ਉੱਥੇ ਹੀ congress ਪਾਰਟੀ ਦੀ ਜਿਹੜੀ ਦੁਰਦਸ਼ਾ ਹੈ ਜਾਂ congress ਪਾਰਟੀ ਦੀ ਜਿਹੜੀ ਉਹ ਹਾਲਤ ਹੈ, ਉਹ ਬਹੁਤ ਹੀ ਜ਼ਿਆਦਾ ਮਾੜੀ ਰਹੀ ਹੈ ਤੇ ਇੰਨੀ ਕੁ ਜ਼ਿਆਦਾ ਮਾੜੀ ਰਹੀ ਹੈ ਕਿ ਉਹ congress ਪਾਰਟੀ ਉੱਥੋਂ ਇੱਕ ਵੀ ਸੀਟ ਹੈ ਜਿਹੜੀ ਆਪਣੇ ਖਾਤੇ ਦੇ ਵਿੱਚ ਭੁਗਤਾ ਨਹੀਂ ਸਕੀ ਹੈ। ਭਾਵ congress ਪਾਰਟੀ ਦਿੱਲੀ vidhan sabha ਚੋਣਾਂ ਦੇ ਵਿੱਚ ਜ਼ੀਰੋ ਸੀਟ ਤੇ ਸਿਮਟ ਕੇ ਰਹਿ ਗਏ। ਪਰੰਤੂ ਇਸ ਤੋਂ ਵੀ ਹਾਸੋਹੀਣੀ ਗੱਲ ਇਹ ਹੈ ਕਿ ਸਭ ਦੇ ਬਾਵਜੂਦ punjab ਕਾਂਗਰਸੀਆਂ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਹੈ। ਅਜੇ ਵੀ ਉਹ ਬਾਗੋ ਬਾਗ ਨਜ਼ਰ ਆ ਰਹੇ ਨੇ, ਕਿਉਂਕਿ ਇਸ ਗੱਲ ਤੋਂ ਉਹਨਾਂ ਨੂੰ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਜੇ ਅਸੀਂ ਨਹੀਂ ਜਿੱਤੇ ਤਾਂ ਆਮ ਆਦਮੀ ਪਾਰਟੀ ਦੀ ਵੀ ਉੱਥੋਂ ਵੱਡੀ ਹਾਰ ਹੋਈ ਹੈ। ਤਾਂ ਇਸੇ ਖੁਸ਼ੀ ਦੇ ਵਿੱਚ ਅਜੇ ਤੱਕ ਕਾਂਗਰਸੀ ਜਿਹੜੇ ਉਹ ਝੂਮ ਰਹੇ ਨੇ। ਹਾਲਾਂਕਿ ਇੱਥੋਂ ਤੱਕ ਕਿ ਆਪਾਂ congress ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ, ਉਹਨਾਂ ਵੱਲੋਂ ਤਾਂ ਬਕਾਇਦਾ ਲੱਡੂ ਅਤੇ ਬਰਫੀ ਵੰਡ ਕੇ ਮੂੰਹ ਆਪਣੇ ਸਮਰਥਕਾਂ ਦਾ ਮਿੱਠਾ ਕਰਵਾਇਆ ਗਿਆ ਸੀ। ਉਸ ਤੋਂ ਇਲਾਵਾ ਰਾਜਾ ਵੜਿੰਗ ਵੱਲੋਂ ਵੀ ਇਹ ਜਿਹੜਾ ਉਹ ਆਮ ਆਦਮੀ ਪਾਰਟੀ ਤੇ ਤੰਜ ਕੱਸਿਆ ਗਿਆ ਸੀ। ਤੇ ਸਭ ਤੋਂ ਵੱਡੀ ਗੱਲ ਹੈ ਕਿ ਆਪਣੇ ਸੋਸ਼ਲ ਮੀਡੀਆ ਫੇਸਬੁੱਕ ਅਕਾਊਂਟ ਤੇ ਪ੍ਰਤਾਪ ਸਿੰਘ ਬਾਜਵਾ, ਜੋ ਕਿ ਵਿਰੋਧੀ ਧਿਰ ਦੇ ਮੁੱਖ ਆਗੂ ਨੇ, ਪ੍ਰਤਾਪ ਸਿੰਘ ਬਾਜਵਾ congress ਦੇ ਵੱਡੇ ਆਗੂ ਨੇ, ਤਾਂ ਉਹਨਾਂ ਵੱਲੋਂ ਇੱਕ ਲੰਮਾ ਚੌੜਾ ਚਿੱਠਾ ਜਿਹੜਾ ਆਪਣੇ ਫੇਸਬੁੱਕ ਅਕਾਊਂਟ ਤੇ ਲਿਖਿਆ ਗਿਆ ਸੋਸ਼ਲ ਮੀਡੀਆ ਦੇ ਪਲੇਟਫਾਰਮਸ ਤੇ, ਉਹ ਵੀ ਤੁਹਾਨੂੰ ਪੜ੍ਹ ਕੇ ਸੁਣਾਵਾਂਗਾ ਕਿ ਉਹਨਾਂ ਵੱਲੋਂ ਕੀ ਕੁਝ ਲਿਖਿਆ ਗਿਆ। ਸੋ ਕੀ ਲਿਖਦੇ ਨੇ ਪ੍ਰਤਾਪ ਬਾਜਵਾ ਕਿ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਸ਼ਰਮਨਾਕ ਹਾਰ ਦਾ ਸਵਾਦ ਚੱਖਿਆ। ਇਸ ਹਾਰ ਨਾਲ ਧੋਖੇ, ਝੂਠ ਅਤੇ ਖੋਖਲੇ ਵਾਅਦਿਆਂ ਦੀ ਹਕੂਮਤ ਦਾ ਅੰਤ ਹੋ ਗਿਆ। ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਇੱਕ ਵਾਰ ਕਿਹਾ ਸੀ, ਜੇ ਮੈਂ ਭ੍ਰਿਸ਼ਟ ਹਾਂ ਤਾਂ ਮੈਨੂੰ ਲੋਕ ਵੋਟ ਨਹੀਂ ਪਾਉਣਗੇ। ਹੁਣ ਉਹ ਆਪਣੀ ਹੀ ਸੀਟ ਹਾਰ ਗਿਆ। ਕੀ ਇਸ ਦਾ ਮਤਲਬ ਇਹ ਹੈ ਕਿ ਦਿੱਲੀ ਦੇ ਲੋਕ ਉਸ ਨੂੰ ਭ੍ਰਿਸ਼ਟ ਮੰਨਦੇ ਹਨ? punjab ਦੇ ਲੋਕਾਂ ਨੇ ਅਖੌਤੀ ਕੱਟੜ ਇਮਾਨਦਾਰ ਪਾਰਟੀ ਦਾ ਅਸਲ ਚਿਹਰਾ ਵੀ ਵੇਖ ਲਿਆ। ਕੇਜਰੀਵਾਲ ਅਤੇ punjab ਦੇ ਮੁੱਖ ਮੰਤਰੀ bhagwant mann ਨੇ 2022 ਵਿੱਚ ਪੰਜਾਬੀਆਂ ਨੂੰ ਮੂਰਖ ਬਣਾਉਣ ਅਤੇ ਉਹਨਾਂ ਦੀਆਂ ਵੋਟਾਂ ਹਾਸਲ ਕਰਨ ਲਈ punjab 'ਚ ਵੱਡੇ ਵੱਡੇ ਵਾਅਦੇ ਕੀਤੇ ਸਨ। ਮਾਈਨਿੰਗ ਤੋਂ 20,000 ਕਰੋੜ ਰੁਪਏ ਜੁਟਾਉਣ ਦੇ ਵਿੱਚ ਇਹ ਅਸਫਲ ਰਹੇ ਨੇ। ਮਾਨ ਸਰਕਾਰ ਆਪਣੇ ਭ੍ਰਿਸ਼ਟ ਮੰਤਰੀਆਂ ਤੇ ਲੀਡਰਾਂ ਖਿਲਾਫ ਕਾਰਵਾਈ ਕਰਨ 'ਚ ਨਾਕਾਮ ਰਹੀ ਹੈ। 2027 ਵਿੱਚ ਆਮ ਆਦਮੀ ਪਾਰਟੀ ਦਾ punjab ਵਿੱਚ ਵੀ ਇਹੀ ਹਾਲ ਹੋਵੇਗਾ। ਦਿੱਲੀ ਦੇ ਨਤੀਜੇ ਆਮ ਆਦਮੀ ਪਾਰਟੀ ਦੇ ਅੰਤ ਦੀ ਸ਼ੁਰੂਆਤ ਵੱਲ ਇਸ਼ਾਰਾ ਕਰਦੇ ਹਨ। ਸੋ ਇਹ ਕੁਝ ਕੌਣ ਲਿਖਦਾ ਹੈ? ਵਿਰੋਧੀ ਧਿਰ punjab ਦੇ ਜਿਹੜੇ ਮੁੱਖ ਆਗੂ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਵੱਲੋਂ ਬਹੁਤ ਹੀ ਜ਼ਿਆਦਾ ਸਖਤ ਲਹਿਜ਼ੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਟਿੱਪਣੀ ਕੀਤੀ ਗਈ ਹੈ ਤੇ ਕਿਹਾ ਕਿ ਇਹ ਜਿਹੜੇ ਨਤੀਜੇ ਆਏ ਨੇ ਇਹ ਆਮ ਆਦਮੀ ਪਾਰਟੀ ਦਾ ਜਿਹੜੇ ਅੰਤ ਵੱਲ ਇਸ਼ਾਰਾ ਕਰਦੇ ਨੇ। ਸੋ ਮੈਨੂੰ ਇੰਜ ਲੱਗਦਾ ਹੈ ਕਿ ਬਾਜਵਾ ਸਾਹਿਬ ਨੂੰ ਲੱਗਦਾ ਕਿ ਉਹਨਾਂ ਦੀ ਜ਼ੀਰੋ ਸੀਟ ਆਈ ਹੈ, ਜ਼ੀਰੋ ਟਿਕਟ ਉਹਨਾਂ ਦੀ ਆਈ ਹੈ, ਤੇ ਇਸ ਨਾਲ ਪਤਾ ਨਹੀਂ ਉਹਨਾਂ ਨੂੰ ਕਿੰਨੀ ਕੁ ਤਰੱਕੀ ਮਿਲ ਜਾਣੀ ਹੈ ਜਾਂ ਕਿੰਨੀ ਕੁ ਬੁਲੰਦੀਆਂ ਤੇ congress ਸਰਕਾਰ ਜਾਵੇਗੀ। ਹਾਲਾਂਕਿ ਉਹਨਾਂ ਦੀ ਇਸ ਗੱਲ ਤੋਂ ਵੀ ਉਹ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ ਕਿ ਸਾਡਾ ਤਾਂ ਉੱਥੇ ਵੋਟ ਸ਼ੇਅਰ ਵਧਿਆ, ਪਰੰਤੂ ਇਹ ਨਹੀਂ ਵੇਖਦੇ ਕਿ ਕਿਸੇ ਵੇਲੇ ਦਿੱਲੀ ਤੇ ਪੂਰੀ ਤਰ੍ਹਾਂ ਦੇ ਨਾਲ congress ਦਾ ਕਬਜ਼ਾ ਹੁੰਦਾ ਸੀ, ਕਿ ਆਖਰ ਅਜਿਹੀ ਕੀ ਗੱਲ ਹੋ ਗਈ ਸੀ ਕਿ ਲੋਕਾਂ ਨੇ ਸਿਰੇ ਤੋਂ congress ਨੂੰ ਨਕਾਰ ਦਿੱਤਾ, ਖਾਰਜ ਕਰ ਦਿੱਤਾ, ਤਾਂ ਉੱਥੋਂ ਤਿੰਨ ਵਾਰ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਤੇ ਹੁਣ ਲੰਮੇ ਅਰਸੇ ਬਾਅਦ ਜਿਹੜਾ ਉੱਥੋਂ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਿੱਤਾ। ਸੋ ਕਹਿੰਦੇ ਵਾਅਦੇ ਪੂਰੇ ਨਹੀਂ ਕੀਤੇ ਨੇ। ਸੋ ਮੈਂ ਵਾਅਦਿਆਂ ਤੇ ਵੀ ਆਵਾਂਗਾ। ਤਾਂ ਪਹਿਲਾਂ ਮੈਂ ਇੱਥੇ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਮੈਂ ਕੋਈ ਹਮਾਇਤੀ ਨਹੀਂ ਹੈ ਆਮ ਆਦਮੀ ਪਾਰਟੀ ਦਾ, ਮੈਂ ਕਿਸੇ ਭਾਜਪਾ ਦਾ ਹਮਾਇਤੀ ਨਹੀਂ ਹਾਂ, ਮੈਂ congress ਦਾ ਹਮਾਇਤੀ ਨਹੀਂ ਹੈ। ਮੀਡੀਆ ਦਾ ਜੋ ਕੰਮ ਹੁੰਦਾ ਹੈ ਕਿ ਅਸਲ ਤਸਵੀਰ ਹੈ ਜਿਹੜੀ ਉਹ ਸਾਹਮਣੇ ਲਿਆਣੀ ਹੈ, ਜਗਚਾਰ ਕਰਨੀ ਹੈ, ਉਸ ਤੇ ਜਿਹੜਾ ਆਪਣਾ ਕੰਮ ਹੈ ਉਹ ਬਖੂਬੀ ਢੰਗ ਦੇ ਨਾਲ ਕੀਤਾ ਜਾਵੇ। ਸੋ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ 2022 ਦੇ ਵਿੱਚ ਸੱਤਾ 'ਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਜਾਂ ਮੁੱਖ ਮੰਤਰੀ bhagwant mann ਨੇ ਜੋ ਵਾਅਦੇ ਕੀਤੇ ਸਨ ਲੋਕਾਂ ਦੇ ਨਾਲ, ਉਹ ਪੂਰੇ ਨਹੀਂ ਕੀਤੇ ਨੇ। ਠੀਕ ਹੈ, ਇਸ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਹੈ ਕਿ ਮੁੱਖ ਮੰਤਰੀ bhagwant mann, ਕਾਨੂੰਨ ਵਿਵਸਥਾ ਵੀ ਜਿਹੜੀ punjab ਦੇ ਵਿੱਚ ਇਸ ਵਕਤ ਡਗਮਗਾਈ ਹੋਈ ਹੈ, ਕਾਨੂੰਨ ਵਿਵਸਥਾ ਤੇ ਵੀ ਕੋਈ ਕੰਟਰੋਲ ਨਹੀਂ ਹੈ। ਆਪਾਂ ਕ੍ਰਾਈਮ ਰੇਸ਼ੋ ਦੀ ਗੱਲ ਕਰ ਲਈਏ, ਆਪਾਂ ਲੁੱਟ-ਖੋਹ ਦੀਆਂ, ਲੁੱਟਾਂ ਖੋਹਾਂ ਦੀਆਂ ਘਟਨਾਵਾਂ ਦੀ ਗੱਲ ਕਰ ਲਈਏ, ਕਤਲੋ ਗਾਰਤ ਦੀਆਂ ਘਟਨਾਵਾਂ ਦੀ ਗੱਲ ਕਰ ਲਈਏ, ਤਾਂ ਲੋਕਾਂ ਦੇ ਨਾਲ ਹੋਰ ਜੋ ਵੱਡੇ ਵੱਡੇ ਵਾਅਦੇ ਕੀਤੇ ਸਨ ਕਿ punjab ਨੂੰ ਧਰਨਿਆਂ ਤੋਂ ਮੁਕਤ ਕਰਾਂਗੇ, ਰੰਗਲਾ punjab ਬਣਾ ਕੇ ਦੇਵਾਂਗੇ, ਠੀਕ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਹੈ ਬਾਜਵਾ ਸਾਹਿਬ ਦੀ ਇਸ ਗੱਲ ਦੇ ਵਿੱਚ ਕਿ ਆਮ ਆਦਮੀ ਪਾਰਟੀ ਆਪਣੇ ਵਾਅਦੇ ਪੂਰੇ ਕਰਨ ਤੋਂ ਪੂਰੀ ਤਰ੍ਹਾਂ ਦੇ ਨਾਲ ਅਸਫਲ ਰਹੀ ਹੈ। ਪਰੰਤੂ ਦੂਜੇ ਪਾਸੇ ਆਪਾਂ congress ਦੀ ਗੱਲ ਕਰੀਏ ਤਾਂ 2017 ਦੇ ਵਿੱਚ ਜਦੋਂ ਤਤਕਾਲੀ ਮੁੱਖ ਮੰਤਰੀ ਭਾਵ ਕੈਪਟਨ ਅਮਰਿੰਦਰ ਸਿੰਘ ਵੱਲੋਂ ਬਤੌਰ ਮੁੱਖ ਮੰਤਰੀ 2017 ਦੇ ਵਿੱਚ punjab ਦਾ ਅਹੁਦਾ ਸਾਂਭਿਆ ਗਿਆ ਸੀ, ਤਾਂ ਚੋਣਾਂ ਤੋਂ ਪਹਿਲਾਂ ਉਸ ਵਕਤ congress ਪਾਰਟੀ ਵੱਲੋਂ ਵੀ ਵੱਡੇ ਪੱਧਰ ਤੇ ਐਲਾਨ ਇਸੇ ਤਰ੍ਹਾਂ ਕੀਤੇ ਗਏ ਸਨ ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ ਨੇ। ਇਹ ਕਹਿੰਦੇ ਸੀ ਕਿ ਸਾਨੂੰ ਇੱਕ ਮੌਕਾ ਦਿਓ, ਅਸੀਂ 4 ਹਫ਼ਤਿਆਂ ਦੇ ਵਿੱਚ punjab ਭਰ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਕਿ ਮੈਂ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅੱਜ punjab ਦੇ ਵਿੱਚੋਂ ਨਸ਼ਾ ਖਤਮ ਹੋ ਚੁੱਕਿਆ ਹੈ ਜਾਂ ਤੁਹਾਡੀ ਸਰਕਾਰ ਦੇ ਵਿੱਚ ਨਸ਼ਾ ਖਤਮ ਹੋ ਚੁੱਕਿਆ ਸੀ, ਕਿ punjab ਨਸ਼ਾ ਮੁਕਤ ਹੋ ਚੁੱਕਿਆ ਸੀ? ਤੁਹਾਡੀ ਸਰਕਾਰ ਵੱਲੋਂ ਚੋਣਾਂ ਤੋਂ ਪਹਿਲਾਂ ਲੋਕਾਂ ਤੋਂ ਫਾਰਮ ਭਰਵਾਏ ਗਏ ਸੀ ਕਿ ਤੁਹਾਨੂੰ ਸਮਾਰਟਫੋਨ ਦਿਆਂਗੇ, ਤਾਂ ਕਿੰਨੇ ਕੁ ਲੋਕਾਂ ਨੂੰ ਉਹ ਸਮਾਰਟਫੋਨ ਮਿਲੇ ਨੇ? ਉਸ ਦਾ ਜਵਾਬ ਵੀ ਤੁਹਾਨੂੰ ਜ਼ਰੂਰ ਬਾਜਵਾ ਸਾਹਿਬ ਦੇਣਾ ਚਾਹੀਦਾ ਹੈ। ਤੁਹਾਡੀ ਪਾਰਟੀ ਵੱਲੋਂ 2017 ਦੀਆਂ vidhan sabha ਚੋਣਾਂ ਤੋਂ ਪਹਿਲਾਂ ਕਿਹਾ ਗਿਆ ਸੀ ਕਿ ਘਰ ਘਰ ਰੋਜ਼ਗਾਰ ਦਿਆਂਗੇ। ਸੋ ਕਿੰਨਾ ਕੁ ਰੋਜ਼ਗਾਰ ਹੈ, ਤੁਸੀਂ ਘਰ ਘਰ ਨੌਕਰੀਆਂ ਵੰਡੀਆਂ ਨੇ, ਇਸ ਦਾ ਜਵਾਬ ਵੀ ਸ਼ਾਇਦ ਤੁਹਾਨੂੰ ਦੇਣਾ ਚਾਹੀਦਾ ਹੈ। ਤੇ ਜੇਕਰ ਤੁਸੀਂ ਜਾਂ ਤੁਸੀਂ ਤੋਂ ਭਾਵ ਹੈ ਜੇਕਰ ਤੁਹਾਡੀ ਪਾਰਟੀ ਨੇ ਇਹ ਸਾਰਾ ਕੁਝ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਤੁਹਾਡੀ ਹਾਲਤ ਵੀ, ਭਾਵ ਕਿ ਤੁਹਾਡੀ ਪਾਰਟੀ congress ਦੀ ਹਾਲਤ ਇੰਨੀ ਕੁ ਜ਼ਿਆਦਾ ਮਾੜੀ ਨਾ ਹੁੰਦੀ। ਸੋ ਬਾਜਵਾ ਸਾਹਿਬ, ਦੂਜਿਆਂ ਤੇ ਵਿਅੰਗ ਕੱਸਣ ਦੀ ਬਜਾਏ ਆਪਣੇ ਅੰਦਰ ਝਾਤ ਮਾਰੋ, punjab ਦੇ ਜੋ ਅਸਲ ਮੁੱਦੇ ਨੇ ਉਸ ਤੇ ਹਮਦਰਦ ਬਣੋ, ਵਿਰੋਧੀ ਧਿਰ ਦੀ ਜੋ ਭੂਮਿਕਾ ਹੁੰਦੀ ਹੈ ਉਸ ਨੂੰ ਸਹੀ ਮਾਇਨਿਆਂ ਦੇ ਵਿੱਚ ਨਿਭਾਓ।
ਨਾ ਕਿ ਦੂਜਿਆਂ ਤੇ ਤੰਜ਼ ਕੱਸੋ, ਕਿਉਂਕਿ ਇਹ ਇੱਕ ਮਾੜੀ ਸਿਆਸਤ ਦੀ ਨਿਸ਼ਾਨੀ ਹੁੰਦੀ ਹੈ। ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਵੀ ਅਕਸਰ ਕਰਦੇ ਨੇ, ਉਹ ਸਿਆਸੀ ਸਟੇਜਾਂ ਤੋਂ ਉਹਨਾਂ ਦਾ ਕੰਮ ਹੁੰਦਾ ਹੈ ਕਿ congress ਦੇ ਦੁਆਲੇ ਹੋ ਜਾਣਾ, ਭਾਜਪਾ ਨੂੰ ਭੰਡੀ ਜਾਣਾ ਜਾਂ ਅਕਾਲੀ ਦਲ ਦੇ ਦੁਆਲੇ ਹੋਈ ਜਾਣਾ, ਤੇ ਇੱਕ ਦੂਜੇ ਦੇ ਖਿਲਾਫ ਬੋਲ ਕੇ ਚਲੇ ਜਾਣਾ। ਪਰੰਤੂ ਲੋਕ ਇਹ ਸਭ ਚੀਜ਼ਾਂ ਨਹੀਂ ਚਾਹੁੰਦੇ ਨੇ। ਲੋਕ ਚਾਹੁੰਦੇ ਨੇ ਅਸਲ ਮਾਇਨਿਆਂ ਦੇ ਵਿੱਚ ਵਿਕਾਸ ਚਾਹੁੰਦੇ ਨੇ, ਲੋਕ ਸ਼ਾਂਤੀ ਪਸੰਦ ਕਰਦੇ ਨੇ। ਲੋਕ ਜਿਵੇਂ ਤੁਸੀਂ ਕਿਹਾ ਸੀ ਕਿ ਆਪਾਂ ਰੰਗਲਾ ਪੰਜਾਬ ਬਣਾ ਕੇ ਦੇਵਾਂਗੇ, ਲੋਕ ਉਸ ਰੰਗਲੇ ਪੰਜਾਬ ਦੀ ਉਡੀਕ ਦੇ ਵਿੱਚ ਅੱਜ ਵੀ ਅੱਖਾਂ ਵਿਛਾ ਕੇ ਬੈਠੇ ਹੋਏ ਨੇ। ਸੋ congress ਦਾ ਤਾਂ ਉਹ ਹਾਲ ਹੈ, ਜਿਵੇਂ ਕਿ ਅਸੀਂ ਇੱਕ ਚੁਟਕਲਾ ਵੀ ਸੁਣਦੇ ਹੁੰਦੇ ਸੀ ਕਿ ਕਹਿੰਦੇ ਕੋਈ ਮੁੰਡਾ ਆਪਣੀ ਕਲਾਸ ਦੇ ਵਿੱਚੋਂ ਫੇਲ ਹੋ ਜਾਂਦਾ ਹੈ, ਪਰੰਤੂ ਉਸ ਨੂੰ ਉਸ ਦਾ ਕੋਈ ਵੀ ਦੁੱਖ ਨਹੀਂ ਹੁੰਦਾ ਕਿ ਮੈਂ ਫੇਲ ਹੋ ਗਿਆ। ਉਸ ਨੂੰ ਉਸ ਗੱਲ ਦੀ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਉਸ ਦਾ ਸਾਥੀ ਹੈ ਜਿਹੜਾ ਉਹ ਵੀ ਫੇਲ ਹੋ ਗਿਆ। ਸੋ ਇਹੋ ਜਿਹਾ ਹਿਸਾਬ ਹੈ ਜਿਹੜਾ ਉਹ congress ਪਾਰਟੀ ਦਾ ਹੈ। ਆਪ ਤਾਂ ਹਾਰੇ ਹੈ, ਹਾਰੇ ਦਾ ਕੋਈ ਦੁੱਖ ਨਹੀਂ, ਖੁਸ਼ੀ ਇਸ ਗੱਲ ਦੀ ਹੈ, ਲੱਡੂ ਇਸ ਗੱਲ ਦੇ ਵੰਡੇ ਜਾ ਰਹੇ ਨੇ congress ਪਾਰਟੀ ਵੱਲੋਂ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਉਹ ਹਾਰ ਹੋਈ ਹੈ। ਸੋ ਮੈਨੂੰ ਲੱਗਦਾ ਹੈ ਕਿ ਹਰ ਇੱਕ ਸਿਆਸੀ ਧਿਰ ਨੂੰ, congress ਹੈ, ਭਾਜਪਾ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਆਮ ਆਦਮੀ ਪਾਰਟੀ ਹੈ, ਤਾਂ ਲੋਕਾਂ ਦੇ ਨਾਲ ਜੋ ਚੋਣਾਂ ਤੋਂ ਪਹਿਲਾਂ ਤੁਸੀਂ ਸੱਤਾ ਦੇ ਵਿੱਚ ਕਾਬਜ਼ ਹੋਣ ਤੋਂ ਪਹਿਲਾਂ ਜੋ ਵਾਅਦੇ ਕਰਦੇ ਹੋ, ਘੱਟੋ ਘੱਟ ਇੰਨੇ ਕੁ ਜੋਗੇ ਬਣ ਜਾਓ ਕਿ ਤੁਸੀਂ ਜੋ ਬੋਲ ਬੋਲਦੇ ਹੋ ਘੱਟੋ ਘੱਟ ਉਹਨਾਂ ਤੇ ਹੀ ਖਰਾ ਤੁਸੀਂ ਜ਼ਰੂਰ ਉਤਰੋ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜੁੜੇ ਰਹੋ hoshiarpur news ਦੇ ਨਾਲ।